ਗਿੱਦੜਬਾਹੇ ਦੇ ਲੋਕਾਂ ਨੇ ਆਪਣਾ ਨਵਾਂ ਲੀਡਰ ਚੁਣ ਲਿਆ। ਇਹ ਲੀਡਰ ਲੋਕਾਂ ਦੇ ਵਿੱਚ ਵਿਚਰਨ ਵਾਲਾ ਲੀਡਰ ਹੈ ਔਰ ਇਸ ਕਰਕੇ ਕਿਉਂਕਿ ਗਿੱਦੜਬਾਹੇ ਦੇ ਲੋਕਾਂ 'ਚ ਜਾ ਜਾ ਕੇ ਦੇਖਿਆ ਤਾਂ ਗਿੱਦੜਬਾਹੇ ਦੇ ਲੋਕ ਇਹ ਦੱਸਣ ਲੱਗ ਗਏ ਸੀ ਕਿ ਜਿਹੜਾ ਬੰਦਾ ਹੰਬਲ ਹੈ, ਅਸੀਂ ਉਸ ਬੰਦੇ ਨੂੰ ਇਸ ਵਾਰ ਜਿਤਾਉਣਾ। ਤਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਗਿੱਦੜਬਾਹਾ ਦੇ ਲੋਕਾਂ ਨੇ ਚੁਣਿਆ ਇਸ ਵਾਰ MLA ਬਾਈ ਇਲੈਕਸ਼ਨ ਦੇ ਵਿੱਚ ਔਰ ਬੜੀ ਵੱਡੀ ਲੀਡ ਦੇ ਨਾਲ ਗਿੱਦੜਬਾਹਾ ਦੇ ਲੋਕਾਂ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ ਹੋਣਾ ਨੂੰ ਜਿਤਾਇਆ। ਔਰ ਸ਼ਾਇਦ ਜਿਹੜੇ ਪਿਛਲੀ ਵਾਰ ਦੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਸੀਗੀਆਂ ਔਰ ਉਹ ਸਾਰੇ ਰੋਣੇ ਧੋਣੇ ਗਿੱਦੜਬਾਹੇ ਦੇ ਲੋਕਾਂ ਨੇ ਧੋ ਦਿੱਤੇ ਇਸ ਵਾਰ ਔਰ ਰਾਜਾ ਵੜਿੰਗ ਹੋਣਾ ਦੀ ਬੜੀ ਸ਼ਰਮਨਾਕ ਹਾਰ ਹੋਈ ਹੈ। ਤਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ, ਗੱਲਬਾਤ ਕਰਦੇ ਆ ਕਿ ਇਹਨਾਂ ਦਾ ਕੀ ਵਿਜ਼ਨ ਰਹਿਣ ਵਾਲਾ ਔਰ ਕਿਸ ਤਰ੍ਹਾਂ ਦੇਖਦੇ ਆ ਆਪਣੀ ਜਿੱਤ ਨੂੰ। ਡਿੰਪੀ ਜੀ, ਬਹੁਤ ਬਹੁਤ ਸਵਾਗਤ ਹੈ, ਤੁਸੀਂ MLA ਬਣ ਗਏ ਹੋ ਔਰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਜਾ ਰਹੇ ਹੋ।
Sir, thank you so much. ਸਭ ਤੋਂ ਪਹਿਲਾਂ ਤਾਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਪ੍ਰੋ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਭਾਈ ਸਾਹਿਬ।
ਕਿਵੇਂ ਲੱਗ ਰਿਹਾ? ਬੜਾ ਸਟਰਗਲ ਕਰਨਾ ਪਿਆ ਤੁਹਾਨੂੰ MLA ਸ਼ਬਦ ਨਾਲ ਨਾਂ ਦੇ ਲਗਾਉਣ ਵਾਸਤੇ। ਹੁਣ ਤਾਂ ਲੋਕ ਡਿੰਪੀ ਬਾਈ ਜੀ ਦੇ ਨਾਲ MLA ਸਾਹਿਬ ਕਹਿਣ ਲੱਗ ਗਏ ਹੋਣੇ ਆ ਮੇਰਾ ਖਿਆਲ।
ਸਰ, ਮੈਨੂੰ ਜ਼ਿਆਦਾ ਡਿੰਪੀ ਬਾਈ ਜੀ ਜ਼ਿਆਦਾ ਅੱਛਾ ਲੱਗਦਾ, ਡਿੰਪੀ ਬਾਈ ਜੀ ਵੀ ਨਹੀਂ। ਮੈਨੂੰ ਬੜਾ ਜਦੋਂ ਤੁਸੀਂ ਵੀ ਪਹਿਲੀ ਵਾਰੀ ਮੈਨੂੰ ਕਿਹਾ ਨਾ ਜੀ MLA ਸਾਹਿਬ, ਮੈਨੂੰ ਬੜਾ ਅਜੀਬ ਜਿਹਾ ਲੱਗਿਆ ਜੀ, ਕਿਉਂਕਿ ਮੈਂ ਆਪਣਾ ਇਸ ਗੱਲ ਨੂੰ ਹੈਬਿਚੁਅਲ ਆ ਕਿ ਮੈਨੂੰ ਸਾਰੇ ਡਿੰਪੀ ਬਾਈ ਕਹਿੰਦੇ ਆ ਜੀ।
ਨਹੀਂ ਪਰ ਬਿਲਕੁਲ ਬਿਲਕੁਲ, ਤੁਹਾਡੇ ਨਾਲ ਜਦੋਂ ਇਲੈਕਸ਼ਨ ਕਵਰੇਜ ਵੀ ਕਰ ਰਹੇ ਸੀਗੇ ਉਸ ਵੇਲੇ ਵੀ ਲੋਕ ਆਪਾਂ ਜ਼ਿਕਰ ਕਰ ਹੀ ਰਹੇ ਸੀਗੇ, ਲੋਕ ਕਹਿੰਦੇ ਕਿ ਇਸ ਵਾਰ ਬਾਈ ਨੂੰ ਇਹ ਤਾਂ ਸਾਡਾ ਬਾਈ ਹੈ, ਸਾਨੂੰ ਆਪਣੇ ਜਿਹੇ ਵਰਗਾ ਲੱਗਦਾ। ਤਾਂ ਇਸ ਕਰਕੇ ਵੀ ਮੇਰਾ ਖਿਆਲ ਹੈ ਤੁਸੀਂ ਆਪਣੇ ਵਰਗੇ ਲੱਗੇ ਲੋਕਾਂ ਨੂੰ, ਇਸ ਕਰਕੇ ਜਿਤਾਇਆ ਤਾਂ ਡਿੰਪੀ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿਵੇਂ ਦਾ ਰਿਹਾ?
ਆਪਦੇ ਫੈਮਿਲੀ ਮੈਂਬਰ ਨੂੰ ਜਿਤਾਇਆ ਜੀ ਉਹਨਾਂ ਨੇ।
ਕਿਵੇਂ ਦਾ ਰਿਹਾ ਚੋਣ ਪ੍ਰਚਾਰ ਵੀ? ਜ਼ੋਰ ਜੱਦੋ-ਜਹਿਦ ਬਹੁਤ ਹੋਈ ਹੈ ਔਰ ਰਾਤ ਨੂੰ ਆ ਗਈ ਸੀ ਨੀਂਦ ਵਧੀਆ ਕਿ ਰਾਤ ਇੰਨੇ ਸਮਰਥਕ ਹੀ ਢੋਲ ਇੰਨੇ ਵੱਜੇ ਗਏ ਕਿ ਸੋ ਹੀ ਨਹੀਂ ਪਾਏ?
ਨਹੀਂ ਸਰ, ਰਾਤ ਤਾਂ ਇੰਨੇ ਥੱਕ ਗਏ ਸੀ, ਚਾਅ ਵੀ ਬਹੁਤ ਜ਼ਿਆਦਾ ਸੀ, ਇਹਦੇ ਚ ਕੋਈ ਦੋ ਰਾਏ ਨਹੀਂ।
ਹੂੰ ਹੂੰ
ਖੁਸ਼ੀ ਬਹੁਤ, ਇੱਕ ਅਜੀਬ ਜੀ ਖੁਸ਼ੀ ਐਸੀ ਕਦੇ ਆਈ ਨਹੀਂ, ਤੁਹਾਨੂੰ ਸਹੀ ਦੱਸਾਂ, ਜਿਹੜੀ ਕੱਲ ਇੱਕ ਅਜੀਬ ਜੀ ਖੁਸ਼ੀ ਸੀ ਨਾ।
ਹੂੰ ਜੀ।
ਔਰ ਸਭ ਤੋਂ ਵੱਡੀ ਗੱਲ ਇਹ ਸੀ ਵੀ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਨੇ ਚੁਣਿਆ, ਜਿਹੜੀ ਅਸਲ ਮੈਨੂੰ ਅੰਦਰੋਂ ਖੁਸ਼ੀ ਸੀ, ਸਭ ਤੋਂ ਵੱਡੀ ਖੁਸ਼ੀ, ਮਤਲਬ ਕਿ it was very fair election.
ਜੀ, ਹੂੰ
ਤੁਸੀਂ ਦੇਖੋਗੇ ਜੀ, ਪੂਰੇ ਇਲੈਕਸ਼ਨ ਟੈਨਿਓਰ ਦੇ ਦੌਰਾਨ ਕਿਤੇ ਇੱਕ ਵੀ 19-21 ਨਹੀਂ ਹੋਈ, ਕਿਤੇ 751 ਵੀ ਨਹੀਂ ਦਰਜ ਹੋਈ, ਤੁਸੀਂ ਮੰਨੋਗੇ ਜੀ।
ਜੀ ਬਿਲਕੁਲ,
ਸਭ ਤੋਂ ਛੋਟਾ ਪਰਚਾ 751 ਹੁੰਦਾ ਜੀ, ਉਹ ਵੀ ਨਹੀਂ ਕਿਤੇ ਹੋਇਆ।
ਬਿਲਕੁਲ ਬਿਲਕੁਲ, ਛੋਟਾ ਮੋਟਾ ਲੜਾਈ ਝਗੜੇ ਦਾ।
ਇੰਨਾ ਪੀਸਫੁਲੀ ਇਲੈਕਸ਼ਨ ਹੋਇਆ ਕਿ ਗੱਲ ਹੀ ਛੱਡ ਦਿਓ।
ਹੂੰ
ਤੇ ਉਸ ਪੀਸਫੁਲ ਪੂਰੇ ਮਾਹੌਲ ਦੇ ਵਿੱਚ ਤੁਹਾਨੂੰ ਲੋਕ ਚੁਣ ਲੈਣ, ਤੇ ਉਹ ਵੀ ਐਡੇ ਵੱਡੇ ਮਾਰਜਨ ਨਾਲ ਤੁਹਾਨੂੰ ਚੁਣ ਲੈਣ, 72,000 ਦੇ ਕਰੀਬ ਤੁਹਾਨੂੰ ਵੋਟ ਪੈ ਜੇ
ਹੂੰ ਜੀ।
ਮੈਂ ਆਪਦੇ ਆਪ ਨੂੰ ਬੜਾ ਕਿਸਮਤ ਵਾਲਾ ਤੇ ਬੜਾ ਲੱਕੀ ਸਮਝਦਾ ਜੀ, ਜਿਹਨੂੰ ਇਹ ਗਿੱਦੜਬਾਹਾ ਹਲਕੇ ਨੇ ਇੰਨਾ ਪਿਆਰ ਦਿੱਤਾ।
ਹੂੰ
ਔਰ ਅੱਜ ਤੱਕ ਬੜੇ ਵੱਡੇ ਵੱਡੇ ਬਾਦਲ ਸਾਹਿਬ ਵਰਗੇ ਲੀਡਰ ਵੀ ਇੱਥੋਂ ਇਲੈਕਸ਼ਨ ਲੜਦੇ ਰਹੇ ਆ, ਜਿੱਤਦੇ ਰਹੇ ਆ।
ਜੀ।
ਮਨਪ੍ਰੀਤ ਸਿੰਘ ਬਾਦਲ ਸਾਹਿਬ ਵਰਗੇ ਵੀ, ਫਿਰ ਤੁਸੀਂ ਲਾ ਲਓ ਰਾਜਾ ਵੜਿੰਗ ਵਰਗੇ ਵੀ, ਪਰ ਕੋਈ 20,000 ਨੂੰ ਟੱਚ ਨਹੀਂ ਕਰ ਸਕਿਆ ਅੱਜ ਤੱਕ ਜੀ।
ਹੂੰ ਜੀ। ਪਰ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ, ਕਿਉਂਕਿ ਜਦੋਂ ਅਸੀਂ ਰਿਜ਼ਲਟ ਵੀ ਦੇਖ ਰਹੇ ਸੀ, ਸ਼ੁਰੂਆਤ ਦੇ ਵਿੱਚ ਹੀ ਲੀਡ ਕਿਸੇ ਪਿੰਡ ਚੋਂ ਟੁੱਟੀ ਹੀ ਨਹੀਂ, ਕਿਉਂਕਿ ਤੁਸੀਂ ਇੱਕ ਵਾਰ ਵੀ ਇਹ ਨਹੀਂ ਹੋਇਆ ਕਿ ਕੋਈ ਤੁਸੀਂ ਪਿੱਛੇ ਰਹੇ ਹੋਵੋ।
ਮਤਲਬ ਕਿ ਉਦੋਂ ਘੱਟ ਲੀਡ ਰਹੀ ਹੈ।
ਤੁਸੀਂ ਇੱਕ ਵਾਰ ਜਦੋਂ ਰਫ਼ਤਾਰ ਫੜੀ, ਉਸ ਤੋਂ ਬਾਅਦ ਲਗਾਤਾਰ ਫਿਰ 1000 ਦਾ ਮਾਰਜਨ, 2000 ਦਾ, 3000, 10,000, ਇਸ ਤਰੀਕੇ ਨਾਲ ਰਫ਼ਤਾਰ ਫੜੀ ਗਈ। ਤੁਹਾਨੂੰ ਲੱਗਦਾ ਸੀ ਕਿ ਇਸ ਤਰ੍ਹਾਂ ਦੇ ਨਤੀਜੇ ਆਉਣਗੇ ਡਿੰਪੀ ਜੀ?
ਸਰ, ਮੈਂ ਬਹੁਤ ਹੀ ਕੌਨਫੀਡੈਂਟ ਸੀ ਜੀ ਇਸ ਵਾਰ, ਕਿਉਂਕਿ ਪਰਮਾਤਮਾ ਦੀ ਬੜੀ ਰਹਿਮਤ ਸੀ ਤੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਨਾ ਸਰ ਮੈਨੂੰ ਦਿਖ ਰਿਹਾ ਸੀ ਐਤਕੀਂ ਪਿਆਰ, ਉਹ ਕਰੰਟ, ਉਹ ਜੋਸ਼ ਮੈਨੂੰ ਦਿਖ ਰਿਹਾ ਸੀ ਵੀ ਐਤਕੀਂ ਲੋਕ ਮੇਰੇ ਨਾਲ ਆ ਜੀ, ਮੈਨੂੰ ਪਿਆਰ ਕਰਨ ਵਾਲੇ ਮੇਰੇ ਨਾਲ ਐਤਕੀਂ ਪੂਰੇ ਖੜ ਗਏ ਆ ਕੇ ਨਾਲ।
ਜੀ। ਹੂੰ ਹੂੰ ਨਾ ਪਿਛਲੀ ਵਾਰ ਨਾਲੋਂ ਇਸ ਵਾਰ। ਜੀ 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 ਕੰਪਲੀਟ ਕਰੋ ਤੁਸੀਂ ਕੋਈ।
ਦੇਖੋ ਇਹ ਰਹਿਮਤ ਹੁੰਦੀ ਹੈ ਜੀ ਪਰਮਾਤਮਾ ਦੀ।
ਜੀ
ਪਰਮਾਤਮਾ ਕਦੇ ਕਦੇ ਵੀ ਆਪ ਨਹੀਂ ਕਿਸੇ ਨੇ ਦੇਖਿਆ ਜੀ, ਨਾ ਕਦੇ ਕਿਸੇ ਦੇ ਸਾਹਮਣੇ ਆਉਂਦਾ।
ਜੀ ਜੀ।
ਉਹ ਫਿਰ ਕੋਈ ਨਾ ਕੋਈ ਆਪਣਾ ਤੁਹਾਡਾ ਜ਼ਰੀਆ ਬਣਾ ਦਿੰਦਾ ਜੀ ਪਰਮਾਤਮਾ ਨਾ।
ਹੂੰ
ਤੋ ਉਸ ਰੱਬ ਨੇ ਮੇਰੇ ਇਸ ਹਲਕੇ ਦੇ ਲੋਕਾਂ ਨੂੰ ਜ਼ਰੀਆ ਬਣਾ ਕੇ ਮੇਰੇ ਤੇ ਰਹਿਮਤ ਕੀਤੀ ਹੈ ਜੀ।
ਹੂੰ ਪਿਛਲੀ ਵਾਰ ਨਾਲੋਂ ਇਹ ਇਲੈਕਸ਼ਨ ਵੱਖਰਾ ਕਿਵੇਂ ਸੀਗਾ? ਜੇ ਚੋਣ ਨਤੀਜਿਆਂ ਤੋਂ ਪਹਿਲਾਂ ਦੀ ਗੱਲ ਅਸੀਂ ਕਰਦੇ, ਹੁਣ ਤਾਂ ਚਲੋ ਸਾਰਾ ਕੁਝ ਹੀ ਵੱਖਰਾ ਹੋ ਗਿਆ, ਮਤਲਬ ਚੋਣ ਨਤੀਜਿਆਂ ਤੋਂ ਪਹਿਲਾਂ ਕਿਵੇਂ ਡਿਫਰੈਂਟ ਸੀਗਾ? ਤੁਹਾਨੂੰ ਕਦੋਂ ਫੀਲ ਹੋਣ ਲੱਗ ਗਿਆ ਕਿ ਭਾਈ ਐਤਕੀ ਤਾਂ ਚੋਣ ਜਿੱਤ ਗਏ?
ਮੈਨੂੰ ਨਾ ਐਕਚੁਅਲੀ ਜੀ ਜਦੋਂ ਮੈਂ ਪਿੰਡਾਂ ਦੇ ਵਿੱਚ ਜਾਂਦਾ ਸੀ ਨਾ ਜੀ, ਹੁਣ ਇੰਨਾ ਐਕਸਪੀਰੀਅੰਸ ਹੋ ਗਿਆ ਜੀ ਮੈਨੂੰ, 1999 ਦਾ ਮੈਂ ਲੱਗਿਆ ਮੈਂ ਜੀ ਇਸ ਕੰਮ ਦੇ ਵਿੱਚ।
ਬਿਲਕੁਲ।
89 ਚ ਜਦੋਂ ਭਾਈ ਸ਼ਮਿੰਦਰ ਖੜੇ ਹੋਏ ਸੀ ਜੀ ਤੇ ਸਰਦਾਰ ਜਗਦੇਵ ਸਿੰਘ ਜੀ ਖੁੱਡੀਆਂ ਸਾਹਿਬ ਇੱਥੋਂ MP ਬਣੇ ਸੀ ਪਹਿਲੀ ਵਾਰੀ, ਉਦੋਂ ਮੇਰਾ ਪਹਿਲਾ ਚਾਂਸ ਸੀ ਜਦੋਂ ਮੈਂ ਇਲੈਕਸ਼ਨ ਦੀ ਕੰਪੇਨ ਕੀਤੀ ਸੀ।
ਜੀ
ਤੁਸੀਂ ਦੇਖ ਲਓ ਜੀ, ਉਦੋਂ ਦਾ ਮੈਂ ਨਾਲ ਲੱਗਿਆ ਹੋਇਆ ਜੀ ਬਾਦਲ ਫੈਮਿਲੀ ਦੇ।
ਜੀ ਜੀ।
ਤੇ ਉਦੋਂ ਦੇ ਕੰਪੇਨ ਕਰਦੇ ਕਰਦੇ ਫਿਰ ਬਾਈ ਇਲੈਕਸ਼ਨ ਆ ਗਿਆ ਜੀ 95 ਦੀ ਬੜੀ ਵੱਡੀ ਜੰਗ ਸੀ ਜੀ, ਉਹ ਲੜੀ। ਫਿਰ 97 ਚ ਮਨਪ੍ਰੀਤ ਬਾਦਲ ਨਾਲ ਜੀ, ਫਿਰ 2002 ਚ ਲੜੇ, ਫਿਰ 7 ਚ, ਫਿਰ 12 ਚ, ਫਿਰ 12 ਤੋਂ ਬਾਅਦ ਫਿਰ 17 ਚ ਲੜੇ ਜੀ, ਫਿਰ 22 ਚ, ਫਿਰ ਵਿੱਚ MP elections ਵੀ ਕਿੰਨੀਆਂ ਆਈਆਂ।
ਹੂੰ ਹੂੰ
ਮਤਲਬ ਕਿ ਹੁਣ ਤਾਂ ਚਿਹਰਾ ਪੜ੍ਹ ਕੇ ਦੱਸ ਦਈਦਾ ਜੀ ਵੀ ਇਹ ਆਪਾਂ ਨੂੰ ਵੋਟ ਪਾਊਗਾ ਕਿ ਨਹੀਂ ਪਾਉਂਦਾ, ਇੰਨਾ ਕੁ ਐਕਸਪੀਰੀਅੰਸ ਹੋ ਗਿਆ ਜੀ।
ਹੂੰ ਹੂੰ ਅੱਛਾ, ਕਿੰਨੇ ਕੁ ਲੋਕਾਂ ਦਾ ਚਿਹਰਾ ਪੜ੍ਹ ਕੇ ਤੁਹਾਨੂੰ ਆਈਡੀਆ ਹੋ ਗਿਆ ਕਿ ਭਾਈ ਇਹ ਬੰਦਾ ਆਪਾਂ ਨੂੰ ਮਿਲਿਆ ਤਾਂ ਜੱਫੀ ਪਾ ਕੇ ਆ, ਪਰ ਇਹਨੇ ਵੋਟ ਨਹੀਂ ਪਾਉਣੀ ਆਪਾਂ ਨੂੰ?
ਉਹ ਸਰ ਜੱਫੀ ਜੱਫੀ ਜੀ ਬੜਾ ਫਰਕ ਹੁੰਦਾ ਜੀ, ਜੱਫੀ ਜੀ ਬੜਾ ਫਰਕ ਹੁੰਦਾ ਜੀ।
ਹੂੰ
ਮੈਂ ਪਹਿਲਾਂ ਦੱਸਤਾ ਸੀ ਜੀ, ਮੈਂ ਆਪਣੇ ਘਰੇ ਰੋਜ਼ ਗੱਲ ਹੁੰਦੀ ਸੀ, ਮੈਂ ਕਿਹਾ ਸੀ ਜੀ 70,000 ਵੋਟ ਕ੍ਰਾਸ ਕਰਾਂਗੇ, 80,000 ਦੇ ਵਿੱਚ ਰਹੂਗੀ, ਤੇ 20,000 ਤੋਂ ਉੱਪਰ ਟੱਪਾਂਗੇ ਲੀਡ ਆਪਣੀ।
ਜੀ ਜੀ। ਹੂੰ ਅੱਛਾ
ਲੀਡ ਇਹ ਡਿਪੈਂਡ ਕਰਦੀ ਹੈ ਵੀ ਬੀਜੇਪੀ ਨੂੰ ਕਿੰਨੀ ਵੋਟ ਪੈਂਦੀ ਆ, ਤੇ ਕਾਂਗਰਸ ਦਾ ਤਾਂ ਮੇਰਾ ਬਿਲਕੁਲ ਸਹੀ ਕੈਲਕੂਲੇਸ਼ਨ ਸੀ ਵੀ ਇੰਨੀ ਵੋਟ ਪਊਗੀ, ਉਨੀ ਪਈ ਆ।
ਜੀ। ਓਕੇ। ਔਰ ਬੀਜੇਪੀ ਨਾਲ ਤੁਹਾਨੂੰ ਇੰਨਾ ਕੁ ਅਨੁਮਾਨ ਹੈਗਾ ਸੀ ਕਿ ਮਨਪ੍ਰੀਤ ਸਿੰਘ ਬਾਦਲ ਹੋਣਾ ਨਾਲ ਇੰਨੀ ਮਾੜੀ ਹੋਊਗੀ?
ਹਾਂਜੀ, ਇੰਨੀ ਮਾੜੀ ਹੋ ਜੂ ਇਹ ਮੈਨੂੰ ਵੀ ਨਹੀਂ ਪਤਾ ਸੀ, ਪਰ ਥੋੜੀ ਜ਼ਿਆਦਾ ਹੋ ਗਈ। ਮੈਨੂੰ ਐ ਸੀ ਵੀ ਲੈ ਜਾਣਗੇ 15 ਤੇ 20 ਦੇ ਵਿੱਚ, ਮੈਨੂੰ ਮੇਰਾ ਟਾਰਗੇਟ ਸੀ ਵੀ 15,000 ਦੇ ਕਰੀਬ ਲੈ ਜਾਣਗੇ, ਕਿਉਂਕਿ ਐਸਸੀ ਭਾਈਚਾਰੇ ਦੇ ਵਿੱਚ ਇਹਨਾਂ ਦਾ ਕਾਫੀ ਪਿੰਡਾਂ ਦੇ ਵਿੱਚ ਹੋਲਡ ਸੀ। ਫਿਰ ਬਾਅਦ ਚ ਆ ਕੇ ਮਤਲਬ ਕਿ ਪਿਛਲੇ 2-3 ਦਿਨ ਜਮਾਂ ਹੀ ਗਾਇਬ ਜੀ ਹੋ ਗਏ ਬਿਲਕੁਲ ਪਿਕਚਰ ਚੋਂ, ਕੋਈ ਇਹਨਾਂ ਦੀ ਐਕਟੀਵਿਟੀ ਹੈ ਨਹੀਂ ਸੀ, ਉਹਦੇ ਕਰਕੇ ਵੋਟ ਇਹਨਾਂ ਦੀ ਜ਼ਿਆਦਾ ਘਟ ਗਈ ਜੀ।
ਜੀ ਜੀ। ਅੱਛਾ, ਤੁਹਾਡੀ ਇੰਨੀ ਵੱਡੀ ਲੀਡ ਔਰ ਰਾਜਾ ਵੜਿੰਗ ਹੁਣਾਂ ਨੂੰ ਵੋਟਾਂ ਇੰਨੀਆਂ ਘੱਟ ਜਾਣੀਆਂ, ਤਾਂ ਉਸ ਦੇ ਪਿੱਛੇ ਦੀ ਵਜ੍ਹਾ ਤੁਸੀਂ ਕੀ ਸਮਝੀ ਹੈ?
ਸਰ ਇੱਕ ਕਾਰਨ ਨਹੀਂ ਹੁੰਦਾ ਜੀ, ਇਹ ਕਈ ਕਾਰਨ ਬਣ ਜਾਂਦੇ ਆ ਭਾਈ ਸਾਹਿਬ।
ਜੀ ਜੀ
ਦੇਖੋ ਜੀ, ਮੈਨੂੰ ਵੀ 14 ਸਾਲ ਹੋ ਗਏ ਮੈਨੂੰ ਐਕਟਿਵ ਸਿਆਸਤ ਦੇ ਵਿੱਚ ਆਏ ਨੂੰ, ਜਦੋਂ ਮੈਂ ਮਤਲਬ ਕਿ ਖੁਦ ਪਹਿਲਾਂ ਤਾਂ ਮਦਦ ਹੀ ਕਰਦੇ ਸੀ ਨਾ ਜੀ।
ਜੀ ਜੀ
14 ਸਾਲ ਦਾ ਤਾਂ ਮੈਂ ਐਕਟਿਵ ਸਿਆਸਤ ਦੇ ਵਿੱਚ ਹਾਂ ਜੀ, ਮੈਂ ਮਿਹਨਤ ਕਰ ਰਿਹਾ ਜੀ 14 ਸਾਲ ਦਾ।
ਜੀ।
ਕੁਛ ਤਾਂ ਲੋਕਾਂ ਨੂੰ ਉਹ ਵੀ ਇੱਕ ਫੈਕਟਰ ਸੀ ਵੀ ਐਤਕੀਂ ਇਹਨੂੰ ਵੀ ਚਾਂਸ ਦੇ ਕੇ ਦੇਖ ਲਈਏ ਯਾਰ, ਬਹੁਤ ਚਿਰ ਹੋ ਗਿਆ ਇਹਨੂੰ ਵੀ ਸਟਰਗਲ ਕਰੀ ਜਾਂਦੇ ਨੇ।
ਤੁਹਾਨੂੰ ਯਾਦ ਆ ਆਪਾਂ ਇੱਕ ਪਿੰਡ ਦੇ ਵਿੱਚ ਤੁਹਾਡੀ ਕੰਪੇਨ ਕਵਰ ਕਰ ਰਹੇ ਸੀਗੇ ਔਰ ਉੱਥੇ ਕੋਈ ਬੰਦਾ ਬੋਲਿਆ ਸੀ ਕਿ ਡਿੰਪੀ ਬਾਈ ਨੂੰ ਐਤਕੀ ਤਰਸ ਦੇ ਆਧਾਰ ਤੇ ਵੋਟਾਂ ਪੈਣਗੀਆਂ, ਤੁਹਾਨੂੰ ਯਾਦ ਹੈ ਇਹ ਗੱਲ?
ਹਾਂ ਹਾਂ ਸਰ, ਮੈਂ ਇਹੀ ਕਹਿ ਰਿਹਾ ਜੀ, ਮੈਂ ਇਹੀ ਕਹਿ ਰਿਹਾ।
ਜੀ ਜੀ।
ਸਿੰਪਥੀ ਫੈਕਟਰ ਲਾ ਲਓ, ਤਰਸ ਲਾ ਲਓ, ਇੱਕੋ ਹੀ ਗੱਲ ਆ ਜੀ।
ਜੀ ਜੀ ਜੀ।
ਤੇ ਉਹ ਵੀ ਇੱਕ ਫੈਕਟਰ ਇਹ ਵੀ ਸੀਗਾ ਜੀ।
ਹੂੰ
ਦੂਸਰਾ ਫੈਕਟਰ ਇਹ ਸੀ ਜੀ ਵੀ ਸਾਡਾ ਹਲਕਾ ਨਾ ਜਿਹੜੇ ਮੇਨ ਚੀਜ਼ਾਂ ਸੀ, ਇਹ ਲਾਰੇ ਲੱਪਿਆਂ ਤੋਂ, ਝੂਠਾਂ ਤੋਂ ਬਹੁਤ ਅੱਕਿਆ ਪਿਆ ਸੀ।
ਹੂੰ
ਮੈਂ ਐਸੀ ਕਦੇ ਸਿਆਸਤ ਨਹੀਂ ਕੀਤੀ ਸੀ ਭਾਈ ਸਾਹਿਬ, ਮੈਂ ਬੜਾ ਸਟ੍ਰੇਟ ਫਾਰਵਰਡ ਸਿਆਸਤਦਾਨ ਆ।
ਬਿਲਕੁਲ।
ਜਾਂ ਹਾਂ ਤੇ ਜਾਂ ਨਾ, ਜੇ ਹਾਂ ਕਰਤੀ ਤਾਂ ਕੰਮ ਕਰਾਂਗੇ, ਜੇ ਨਾ ਕਰਤੀ ਤਾਂ ਫਿਰ ਉਹਨੂੰ ਸੌਰੀ ਕਵਾਂਗੇ।
ਹੂੰ ਜੀ
ਮਤਲਬ ਕਿ ਮੈਂ ਲਮਕਾਇਆ ਨਹੀਂ ਕਦੇ ਕਿਸੇ ਨੂੰ, ਲਾਰਾ ਨਹੀਂ ਲਾਇਆ ਜੀ।
ਜੀ।
ਸੋ ਇਹ ਵੀ ਇੱਕ ਬੜਾ ਵੱਡਾ ਸੀ ਵੀ ਯਾਰ ਇਹ ਜੇ ਅੱਛਾ, ਫਿਰ ਸੀਐਮ ਸਾਹਿਬ ਦੇ ਗੇੜੇ ਜਿਹੜੇ ਆ ਕੇ ਗਏ ਔਰ ਪ੍ਰੋਮਿਸ ਕਰਕੇ ਗਏ ਵੀ ਜੋ ਡਿੰਪੀ ਲਿਖ ਕੇ ਦੇ ਦੂਗਾ ਮੈਂ ਉਹ ਮਤਲਬ ਕਿ ਇਹਨੂੰ ਮਨਾ ਨਹੀਂ ਕਰਦਾ, ਮੈਂ ਸਾਈਨ ਕਰ ਦੂੰਗਾ ਜੋ ਜੋ ਕੰਮ ਕਹੂਗਾ।
ਹੂੰ ਜੀ।
ਇਹ ਵੀ ਇੱਕ ਬੜਾ ਵੱਡਾ ਫੈਕਟਰ ਰਿਹਾ ਜੀ ਵੀ ਸੀਐਮ ਸਾਹਿਬ ਦੇ ਮਤਲਬ ਧਮਾਕੇਦਾਰ ਬਿਆਨ ਤੇ ਪ੍ਰੋਮਿਸ ਕਰਨਾ ਲੋਕਾਂ ਦਾ,
ਹੂੰ ਹੂੰ ਜੀ।
ਕਾਫੀ ਫੈਕਟਰ ਰਲ ਗਏ ਜੀ। ਕੁਛ ਇਹਨਾਂ ਨੇ ਪਿਛਲੀ ਵਾਰੀ ਲਾਰੇ ਲੱਪੇ ਬਹੁਤ ਲਾਏ ਸੀ ਰਾਜਾ ਜੀ ਨੇ, 2.5 ਸਾਲ ਸ਼ਹਿਰ ਦੀ ਸਾਰ ਨਹੀਂ ਲੈਣੀ, ਸਾਰਾ ਸ਼ਹਿਰ ਨਰਕ ਚ ਡੁੱਬਿਆ ਪਿਆ ਜੀ, ਕਿਸੇ ਨੇ ਬਾਤ ਨਹੀਂ ਪੁੱਛੀ, ਵਾਟਰ ਵਰਕਸ ਦਾ ਪਾਣੀ ਹੈ ਨਹੀਂ ਪੀਣ ਨੂੰ, ਮਤਲਬ ਕਾਫੀ ਫੈਕਟਰ ਆ ਜੀ।
ਹੂੰ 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 ਜੀ ਇਹ ਇੱਕ ਚੀਜ਼ ਇਹ ਵੀ ਹੈਗੀ ਸੀਗੀ ਡਿੰਪੀ ਜੀ ਕਿ ਓਵਰ ਕੌਨਫੀਡੈਂਸ ਕਾਂਗਰਸ ਦਾ ਔਰ ਬਾਹਰੋਂ ਬੁਲਾ ਬੁਲਾ ਕੇ ਬੰਦੇ ਪ੍ਰਚਾਰ ਕਰਨ ਵਾਸਤੇ ਜਿਸ ਤਰੀਕੇ ਨਾਲ, ਜਾਂ ਲੋਕ ਕਹਿੰਦੇ ਕਿ ਹੁਣੇ ਹੀ ਇੰਨੇ ਓਵਰ ਕੌਨਫੀਡੈਂਟ ਹੋਏ ਆ, ਕਹਿੰਦੇ ਕਿ ਮੈਂ ਜਿੱਧਰ ਵੀ ਜਾਂਦਾ ਗੇਮ ਬਣਾ ਦਿੰਦਾ, ਇਸ ਤਰ੍ਹਾਂ ਦੀਆਂ ਗੱਲਾਂ ਨੂੰ ਵੀ ਲੋਕਾਂ ਨੇ ਬੜਾ ਗੌਰ ਨਾਲ ਦੇਖਿਆ ਵੀ ਇੱਕ ਪਾਸੇ ਸਿੰਪਲ ਹੰਬਲ ਪਰਸਨ ਆ ਔਰ ਦੂਸਰੇ ਪਾਸੇ ਇਹੋ ਜਿਹੀਆਂ ਬਿਆਨਬਾਜ਼ੀਆਂ ਵਾਲੇ ਲੋਕ।
ਉਹ ਸਾਰੇ
ਔਰ ਦੂਜੀ ਗੱਲ ਇਹ ਵੀ ਕਿ ਕੀ ਰਾਜਾ ਵੜਿੰਗ ਦਾ ਲੁਧਿਆਣਾ ਜਾਣ ਕਰਕੇ ਵੀ ਗਿੱਦੜਬਾਹੇ ਦੇ ਲੋਕ ਨਾਰਾਜ਼ ਹੋਏ? ਦੋਵੇਂ ਗੱਲਾਂ।
ਇਹ ਵੀ ਹੈਗਾ ਜੀ। ਇੱਕ ਨਾ ਜੀ ਇਹਨਾਂ ਦੀ ਸ਼ਾਇਦ ਤੁਸੀਂ ਵੀ ਸੁਣੀ ਹੋਊਗੀ, ਇਹਨਾਂ ਨੇ ਇੱਕ ਵੀਡੀਓ ਆਪਣਾ ਵੜਿੰਗ ਸਾਹਿਬ ਨੇ ਆਪਣਾ ਬਿਆਨ ਦਿੱਤਾ ਸੀ ਕਿ ਮੈਨੂੰ ਜੇ ਉਹਨਾਂ ਚਿਰ ਮੈਨੂੰ ਮਜ਼ਾ ਨਹੀਂ ਆਉਂਦਾ ਇਲੈਕਸ਼ਨ ਲੜਨ ਦਾ ਜਿੰਨਾ ਚਿਰ ਦੇਖਦੇ ਹਾਂ ਹਜੇ ਕੌਣ ਕਿਹੜੇ ਕਿਹੜੇ ਕੈਂਡੀਡੇਟ ਆਉਂਦੇ ਆ, ਜੇ ਸੁਖਬੀਰ ਸਿੰਘ ਬਾਦਲ ਆਉਣਗੇ ਇਲੈਕਸ਼ਨ ਫੇਰ ਬਣੂਗਾ, ਫਿਰ ਮੈਂ ਸੋਚੂੰਗਾ ਵੀ ਕੀ ਕਰਨਾ, ਫਿਰ ਆਵਾਂਗੇ ਮੈਦਾਨ 'ਚ, ਫਿਰ ਗੇਮ ਬਣਾਵਾਂਗੇ।
ਹੂੰ ਹੂੰ
ਐ ਮੈਂ ਜਿੱਥੇ ਫਸਵੀਂ ਜੀ ਗੇਮ ਹੋਵੇ ਉੱਥੇ ਫਿਰ ਮੈਨੂੰ ਇਲੈਕਸ਼ਨ ਲੜਨ ਦਾ ਮਜ਼ਾ ਆਉਂਦਾ।
ਜੀ।
ਇਸ ਟਾਈਪ ਦੇ ਬਿਆਨ ਵੀ ਲੋਕਾਂ ਨੇ ਬਹੁਤ ਹੇਟ ਕੀਤੇ ਵੀ ਮਤਲਬ ਕਿ ਉਹਨਾਂ 'ਚ ਨਾ ਬੜਾ ਅਹੰਕਾਰ ਝਲਕਦਾ ਸੀ।
ਹੂੰ ਇਮੈਚੁਰਿਟੀ ਝਲਕਦੀ ਸੀ ਉਹਨਾਂ ਬਿਆਨਾਂ 'ਚ।
ਹਾਂ, ਵੀ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ। ਜਿਹੜੀ ਚੀਜ਼ ਭਾਈ ਸਾਹਿਬ ਆਪਾਂ ਨੂੰ ਲੋਕਾਂ ਨੇ ਦੇਣੀ ਆ ਜੀ, ਲੋਕਾਂ ਤੋਂ ਆਪਾਂ ਚੀਜ਼ ਲੈਣੀ ਆ ਜੀ।
ਜੀ। ਹੂੰ
ਤੇ ਇਹ ਮੈਂ ਤਾਂ ਹਮੇਸ਼ਾ ਕਹਿਣਾ ਹੁੰਦਾ ਜੀ ਵੀ ਆਪਣਾ ਤਾਂ ਸੌਦਾ ਹੀ ਮਿੰਤ ਮਸਾਜ ਵਾਲਾ ਜੀ, ਰੋਹ ਵਾਲਾ ਤਾਂ ਹੈ ਹੀ ਨਹੀਂ ਪ੍ਰੋਗਰਾਮ ਆਪਣਾ।
ਹੂੰ
ਹਾਂਜੀ, ਆਪਾਂ ਤਾਂ ਡਿਪੈਂਡੈਂਟ ਹੀ ਪਬਲਿਕ ਤੇ ਆ ਜੀ। ਇਹਨਾਂ ਨਾਲ ਪਿਆਰ ਕਰਾਂਗੇ ਤਾਂ ਲੋਕ ਆਪਾਂ ਨੂੰ ਗਲ ਨਾਲ ਲਾਉਣਗੇ ਜੀ।
ਹੂੰ
ਜੇ ਇਹਨਾਂ ਤੇ ਹੀ ਆਪਾਂ ਇਹਨਾਂ ਤੋਂ ਹੀ ਚੀਜ਼ ਲੈ ਕੇ ਤੇ ਇਹਨਾਂ ਨੂੰ ਹੀ ਆਪਾਂ ਦੱਸਣ ਲੱਗ ਪਏ ਵੀ ਤੁਹਾਨੂੰ ਕਰਨਾ ਨਹੀਂ ਆਉਂਦਾ, ਤਾਂ ਫਿਰ ਇਹੀ ਹੋਊਗਾ ਜੀ ਜਿਹੜਾ ਹੋ ਗਿਆ।
ਜੀ ਜੀ।
ਹਾਂ, ਇਹ ਸਾਰੀਆਂ ਗੱਲਾਂ ਕਾਊਂਟ ਕਰਦੀਆਂ।
ਹੂੰ। ਅੱਛਾ, ਤੁਸੀਂ ਇਲੈਕਸ਼ਨ ਦੌਰਾਨ ਇੱਕ ਬਹੁਤ ਹੰਬਲ ਤਰੀਕੇ ਦੇ ਨਾਲ ਪ੍ਰਚਾਰ ਕੀਤਾ, ਕੋਈ ਜ਼ਿਆਦਾ ਲਾਮ ਲਸ਼ਕਰ ਨਹੀਂ ਲੈ ਕੇ, ਕੋਈ ਤੁਹਾਡੇ ਕੋਲੇ ਬਹੁਤੀਆਂ ਉਹ ਨਹੀਂ ਸੀਗਾ ਕਿ 10 ਕੁ ਗੱਡੀਆਂ ਅੱਗੇ ਚੱਲ ਪੈਣ, 15 ਕੁ ਗੱਡੀਆਂ ਪਿੱਛੇ ਚੱਲ ਪੈਣ। ਇਹਨਾਂ ਚੀਜ਼ਾਂ ਦਾ ਵੀ ਬੈਨੀਫਿਟ ਹੋਇਆ ਕਿ ਲੋਕ, ਕਿਉਂਕਿ ਗਿੱਦੜਬਾਹਾ ਦੇ ਲੋਕ ਜਿੱਦਾਂ ਅਸੀਂ ਵੀ ਜਾ ਕੇ ਵਿਚਰੇ ਹਾਂ ਲੋਕਾਂ ਦੇ ਵਿੱਚ, ਲੋਕ ਇਹ ਗੱਲ ਜ਼ਰੂਰ ਕਹਿੰਦੇ ਰਹੇ ਕਿ ਨਹੀਂ ਯਾਰ ਡਿੰਪੀ ਦੇਸੀ ਜਾਂ ਸਾਦਾ ਜਿਹਾ ਬੰਦਾ ਸਾਡੇ ਕਰ ਗਿਆ, ਇਸ ਕਰਕੇ ਇਹਨੂੰ ਪਾਵਾਂਗੇ ਵੋਟ। ਆਫ ਕੈਮਰਾ ਵੀ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਸੀ।
ਇਹ ਸਭ ਬਿਲਕੁਲ ਬਿਲਕੁਲ ਠੀਕ ਆ ਜੀ, ਕਿਉਂਕਿ ਮੇਰੀ ਆਦਤ ਨਹੀਂ ਵੀ ਐਵੇਂ ਬੜਾ ਲਾਮ ਲਸ਼ਕਰ ਲੈ ਕੇ ਜਾਓ। ਮੈਂ ਪਬਲਿਕ ਦੇ ਵਿੱਚ ਰਹਿ ਕੇ ਜ਼ਿਆਦਾ ਆਪਣਾ ਖੁਸ਼ ਹਾਂ।
ਹੂੰ
ਮੇਰੇ ਕੋਲ ਸਿਰਫ ਦੋ ਗੱਡੀਆਂ ਹੁੰਦੀਆਂ ਸੀ ਜੀ, ਇੱਕ 'ਚ ਮੈਂ ਆਪ ਹੁੰਦਾ ਸੀ, ਦੂਜੀ 'ਚ ਜਿਹੜੇ ਇਹਨਾਂ ਨੇ ਮੁੰਡਿਆਂ ਨੇ ਆਪਣਾ ਸਰਕਾਰੀ ਮੈਨੂੰ ਦੋ ਗਨਮੈਨ ਮਿਲੇ ਸੀ।
ਜੀ
ਉਹ ਵੀ ਮੈਂ ਤਾਂ ਕਹਿੰਦਾ ਸੀ ਕੀ ਕਰਾਉਣੇ ਆ, ਕਹਿੰਦੇ ਨਹੀਂ ਜੀ ਇਹ ਕੰਪਲਸਰੀ ਆ।
ਜੀ।
ਇੱਕ ਗੱਡੀ ਮੈਨੂੰ ਉਹਨਾਂ ਕਰਕੇ ਨਾਲ ਲਾਉਣੀ ਪਈ, ਨਹੀਂ ਮੈਂ ਤਾਂ ਇੱਕ ਤੇ ਹੀ ਹੁੰਦਾ ਸੀ ਪਹਿਲਾਂ, ਇਕੱਲਾ ਹੀ ਹੁੰਦਾ ਸੀ, ਮੈਂ ਤਾਂ ਕਿ ਦੂਜਾ ਵੀ ਨਹੀਂ ਨਾਲ ਲੈ ਕੇ ਗਿਆ ਸੀ।
ਹੂੰ ਹੂੰ ਹੂੰ। ਤਾਂ ਸੁਖਬੀਰ ਸਿੰਘ ਬਾਦਲ ਹੁਣੀ ਤੁਹਾਡੇ ਕਰੀਬੀ ਰਹੇ ਆ ਜਾਂ ਤੁਸੀਂ ਉਹਨਾਂ ਦੇ ਕਰੀਬੀ ਰਹੇ ਹੋ, ਉਹਨਾਂ ਦਾ ਵੀ ਫੋਨ ਆਇਆ ਵਧਾਈ ਵਾਸਤੇ ਕਿ ਨਹੀਂ MLA ਬਣ ਗਏ ਹੋ ਡਿੰਪੀ ਜੀ?
ਨਹੀਂ ਸਰ, ਉਹਨਾਂ ਨਾਲ ਤਾਂ ਮੇਰੀ ਜਿਉਂ ਤੋੜਿਆ ਨਾ ਜੀ ਇਹ,
ਨਾਤਾ ਤੁਹਾਡਾ?
ਹਾਂ, ਉਦੋਂ ਬਾਅਦ ਨਹੀਂ ਆਇਆ ਮੈਨੂੰ। ਹਾਂ, ਮੈਸੇਜ ਜ਼ਰੂਰ ਆਇਆ ਸੀ, ਗੱਲ ਨਹੀਂ ਹੋਈ ਜੀ।
ਅੱਛਾ, ਉਹਨਾਂ ਦਾ ਡਾਇਰੈਕਟ ਸੁਨੇਹਾ ਆਇਆ ਜਾਂ ਕਿਸੇ ਹੋਰ ਦੇ ਥਰੂ ਆਇਆ?
ਨਹੀਂ, ਮੈਸੇਜ ਆਇਆ ਸੀ।
ਅੱਛਾ, ਉਹਨਾਂ ਦਾ ਵਧਾਈ ਵਾਸਤੇ ਮੈਸੇਜ ਆ ਗਿਆ ਬਾਦਲ ਸਾਹਿਬ ਦਾ ਹੈ।
ਹਾਂ ਹਾਂ ਹਾਂਜੀ, ਵਧਾਈ ਵਾਸਤੇ ਮੈਸੇਜ ਆਇਆ ਸੀ।
ਚਲੋ ਇਹ ਵੀ ਚੰਗੀ ਗੱਲ ਹੈ ਕਿ ਰਿਸ਼ਤੇ ਜੁੜੇ ਰਹਿਣੇ ਚਾਹੀਦੇ ਆ, ਰਾਜਨੀਤੀ ਤੇ ਚਲੋ ਚੱਲਦੀ ਰਹਿੰਦੀ ਹੈ।
ਹਾਂਜੀ ਹਾਂਜੀ,
ਪਰ ਮਾਨ ਸਾਹਿਬ ਨੇ ਜਿਵੇਂ ਪ੍ਰਚਾਰ ਕੀਤਾ, ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੇ ਸਿਸਟਮ ਨੂੰ? ਭਗਵੰਤ ਮਾਨ ਹੋਣਾ ਦਾ ਕਿਹੋ ਜਿਹਾ ਰੋਲ ਰਿਹਾ ਤੁਹਾਡੀ ਰਾਜਨੀਤੀ ਦੇ ਵਿੱਚ?
ਬਹੁਤ ਅਹਿਮ ਰੋਲ ਉਹਨਾਂ ਨੇ ਪਲੇ ਕੀਤਾ ਜੀ ਮੇਰੀ ਰਾਜਨੀਤੀ ਦੇ ਵਿੱਚ। ਮੈਨੂੰ ਲੈ ਕੇ ਆਉਣ ਵਾਲੇ ਵੀ ਉਹੀ ਆ, ਮਾਨ ਸਾਹਿਬ ਹੀ ਆ।
ਜੀ।
ਫਿਰ ਉਦੋਂ ਬਾਅਦ ਉਹ ਨਿਭੇ ਵੀ ਪੂਰੇ ਨਾਲ, ਇਕੱਲੇ ਐ ਨਹੀਂ ਵੀ ਲੈ ਆਏ, ਪੂਰੇ ਠੋਕ ਕੇ ਮੇਰੇ ਨਾਲ ਨਾਲ ਖੜੇ ਜੀ।
ਹੂੰ
ਮਤਲਬ ਕਿ ਹਰ ਚੀਜ਼ ਜੋ ਮੈਂ ਕਹੀ ਉਹੀ ਕੀਤੀ ਮਾਨ ਸਾਹਿਬ ਨੇ।
ਹੂੰ ਤਾਂ ਹੁਣ ਪ੍ਰਾਇਓਰਟੀਜ਼ ਕਿਹੜੀਆਂ-ਕਿਹੜੀਆਂ ਨੇ ਤੁਹਾਡੀਆਂ? ਗਿੱਦੜਬਾਹੇ ਦੇ ਲੋਕ ਮੂੰਹ ਵੱਲ ਦੇਖ ਰਹੇ ਆ, ਕਿਉਂਕਿ ਕਹਿੰਦੇ ਕਿ ਸਰਕਾਰ 'ਚ ਵੀ ਰਹਿ ਗਏ MLA Warring ਹੁਣੀ, ਪਿਛਲੀ ਕੈਪਟਨ ਸਰਕਾਰ ਦੇ ਵਿੱਚ MLA ਸੀ, ਮੰਤਰੀ ਵੀ ਥੋੜ੍ਹੇ ਟਾਈਮ ਲਈ ਬਣ ਗਏ, ਔਰ ਉਸ ਵੇਲੇ ਕਹਿੰਦੇ ਕੰਮ ਨਹੀਂ ਹੋ ਪਾਏ ਉਸ ਤਰੀਕੇ ਨਾਲ। ਗਲੀਆਂ ਨਾਲੀਆਂ ਦਾ ਤਾਂ ਚਲੋ ਇੱਕ ਪਾਸੇ ਬਹੁਤ ਬੁਰਾ ਹਾਲ ਹੈਗਾ ਹੀ ਆ, ਔਰ ਕੁਝ ਹੋ ਹੀ ਨਹੀਂ ਪਾਇਆ ਕਹਿੰਦੇ ਹਲਕੇ ਦੇ ਵਿੱਚ ਕੰਮਕਾਜ, ਪਾਣੀ ਦਾ ਬੁਰਾ ਹਾਲ ਆ।
ਬਿਲਕੁਲ ਜੀ, ਉਹ ਸਾਰੀ ਪ੍ਰਾਇਓਰਟੀ ਹੈ ਜੀ, ਮੇਨ ਪ੍ਰਾਇਓਰਟੀ ਉਹ ਹੈ ਜੀ, ਉਹੀ ਕਰ ਰਹੇ ਆ।
ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਆਉਣ ਵਾਲੇ ਦਿਨਾਂ ਦੇ ਵਿੱਚ ਡਿੰਪੀ ਹੁਣੀ ਐਕਸ਼ਨ 'ਚ ਹੀ ਨਜ਼ਰ ਆਉਣਗੇ? ਡਿੰਪੀ ਜੀ, ਇਹ ਤਾਂ ਨਹੀਂ ਕਿ ਵਿਦੇਸ਼ ਯਾਤਰਾ ਤੇ ਨਿਕਲ ਜਾਣ ਡਿੰਪੀ ਜੀ?
ਬਸ ਭਾਜੀ ਮੈਨੂੰ
ਹੈਂ,
ਹਾਂਜੀ,
ਮੈਂ ਕਿਹਾ ਡਿੰਪੀ ਜੀ ਹੁਣੀ ਐਕਸ਼ਨ 'ਚ ਨਜ਼ਰ ਆਉਣਗੇ, ਤਾਂ ਨਹੀਂ ਹੋਊਗਾ ਕਿ ਡਿੰਪੀ ਜੀ ਵਿਦੇਸ਼ ਯਾਤਰਾ ਤੇ ਨਿਕਲ ਜਾਣ, ਪਿੱਛੇ ਕਹਿਣ ਸੰਨੀ ਜੀ ਹੈਗੇ ਸਾਂਭ ਲੈਣਗੇ?
ਨਹੀਂ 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 ਨਹੀਂ, ਅਸੀਂ ਚਾਰ ਜਣੇ ਆ ਜੀ ਸੁਖਨਾ ਆਪਦੀ ਫੈਮਿਲੀ ਦੇ ਵਿੱਚ, ਚਾਰਾਂ ਚੋਂ ਸਾਡੇ ਚੋਂ ਦੋ ਬੰਦੇ ਆਲਵੇਜ਼ ਔਨ ਐਕਸ਼ਨ ਹੁੰਦੇ ਆ।
ਜੀ ਜੀ ਜੀ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇੱਕ ਦੋ ਚੀਜ਼ਾਂ ਇਹ ਵੀ ਕਹਿ ਰਹੇ ਸੀਗੇ ਉਦੋਂ ਆਪਦੇ ਭਾਸ਼ਣਾਂ ਦੇ ਵਿੱਚ ਕਿ ਕਿਸੇ ਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ, ਸਿੱਧਾ ਸਾਡੇ ਦਰਵਾਜ਼ੇ ਤੇ ਆਉਣਾ ਜਾਂ ਅਸੀਂ ਵੀ ਲੋਕਾਂ ਦੇ ਵਿੱਚ ਵਿਚਰਦੇ ਰਹਾਂਗੇ।
ਜੇ ਅਸੀਂ ਦੋ
ਤਾਂ ਪ੍ਰਾਇਓਰਟੀ ਜਿਵੇਂ ਕੋਈ ਸਕੂਲਾਂ ਦਾ ਮਸਲਾ ਜਾਂ ਕੁਛ ਪੰਜ ਚਾਰ ਚੀਜ਼ਾਂ ਸੋਚੀਆਂ ਨੇ ਡਿੰਪੀ ਜੀ, ਜਿਹੜੀਆਂ 2, 4, 5 ਮਹੀਨਿਆਂ 'ਚ ਹੀ ਦੇਖਣ ਨੂੰ ਮਿਲ ਜਾਣਗੀਆਂ ਗਿੱਦੜਬਾਹੇ ਦੇ ਲੋਕਾਂ ਨੂੰ, ਚੇਂਜ ਨਜ਼ਰ ਆਉਣ ਲੱਗ ਜੂ ਜਿਹਦੇ ਨਾਲ ਕਿ ਨਹੀਂ ਅਸੀਂ ਬੰਦਾ ਬਦਲ ਲਿਆ ਤਾਂ ਭਾਈ ਸਵਾਦ ਆ ਗਿਆ?
ਇਹ ਸਰ ਲੈ ਕੇ ਆਵਾਂਗੇ ਜੀ, ਕਾਫੀ ਚੀਜ਼ਾਂ ਹੈਗੀਆਂ ਜੀ ਮੇਰੀਆਂ ਜਿਹੜੀਆਂ ਮੇਰੇ ਧਿਆਨ 'ਚ ਹੈ ਜੀ, ਉਹ ਲੈ ਕੇ ਆਵਾਂਗੇ ਉਹਨਾਂ ਨੂੰ ਇਮੀਡੀਏਟਲੀ, ਤੁਹਾਨੂੰ ਮਹੀਨੇ ਦੋ ਮਹੀਨੇ 'ਚ ਦਿਖਣ ਲੱਗ ਜੂਗਾ ਜੀ।
ਠੀਕ ਹੈ ਜੀ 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 ਜੀ।
ਵਿਦਇਨ 2-3 ਮੰਥਸ ਓਕੇ ਕਰ ਦਾਂਗੇ ਜੀ ਕੰਮ।
ਤਾਂ ਜਿੱਤਣ ਤੋਂ ਬਾਅਦ ਆਇਆ ਸੀਐਮ ਸਾਹਿਬ ਦਾ ਫੋਨ ਡਿੰਪੀ ਜੀ, ਕੀ ਕਹਿੰਦੇ ਫਿਰ?
ਹਰ ਰੋਜ਼ ਆਉਂਦਾ ਜੀ, ਕੱਲ ਵੀ ਆਇਆ, ਪਰਸੋਂ ਵੀ ਆਇਆ, ਅੱਜ ਵੀ ਆਇਆ ਜੀ। ਜੀ
ਠੀਕ ਹੈ ਡਿੰਪੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ MLA ਬਣ ਗਏ, ਉਹਦੇ ਲਈ ਤੁਹਾਨੂੰ ਮੁਬਾਰਕਬਾਦ ਵੀ, ਬਹੁਤ ਬਹੁਤ ਧੰਨਵਾਦ, thank you.
sir, thank you, thank you sir, thank.
ਤਾਂ ਹਰਦੀਪ ਸਿੰਘ Dimpy Dhillon ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਔਰ ਉਹਨਾਂ ਨੇ ਕਿਹਾ Sukhbir Singh Badal ਹੁਣਾਂ ਦਾ ਮੈਸੇਜ ਆਇਆ, ਉਹਨਾਂ ਨੇ MLA ਬਣਨ ਤੋਂ ਬਾਅਦ ਵਧਾਈ ਭੇਜੀ ਹੈ, ਇਸ ਮੈਸੇਜ ਕੀਤਾ ਹੈ ਉਹਨਾਂ ਨੇ। ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨਾਲ ਰੋਜ਼ ਹੀ ਗੱਲ ਹੋ ਰਹੀ ਹੈ ਔਰ ਹਲਕੇ ਦਾ ਵਿਕਾਸ ਕਰਾਉਣਾ। ਇੱਕ ਪਾਸੇ ਡਿੰਪੀ ਹੁਣੀ ਜਿਸ ਤਰੀਕੇ ਨਾਲ ਹੰਬਲਨੈਸ ਦੇ ਨਾਲ ਚੱਲੇ, ਉਹਨਾਂ ਦਾ ਪੂਰਾ ਪਰਿਵਾਰ ਨੇ ਜਿਸ ਤਰੀਕੇ ਨਾਲ ਕੈਂਪੇਨਿੰਗ ਕੀਤੀ, ਇਸ ਕਰਕੇ ਡਿੰਪੀ ਹੁਣੀ। ਔਰ ਦੂਸਰੇ ਪਾਸੇ ਗਿੱਦੜਬਾਹਾ ਦੇ ਲੋਕਾਂ ਨੇ ਇਹ ਵੀ ਦੇਖਿਆ ਕਿ ਸਰਕਾਰ ਦਾ ਸਰਕਾਰ ਦੇ ਨੁਮਾਇੰਦੇ ਨੇ, ਸਰਕਾਰ ਦੇ ਵਿੱਚ ਨੇ ਔਰ ਇਸ ਕਰਕੇ ਵੀ ਸ਼ਾਇਦ ਉਹਨਾਂ ਨੂੰ ਚੁਣਿਆ, ਪਰ ਲੀਡ ਬਹੁਤ ਵੱਡੀ ਸੀ। ਹਰਦੀਪ ਸਿੰਘ ਡਿੰਪੀ ਢਿੱਲੋਂ ਹੁਣੀ ਜਿਸ ਤਰੀਕੇ ਨਾਲ ਜਿੱਤੇ ਆ, ਰਿਕਾਰਡ ਤੋੜ ਵੋਟਾਂ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਜਿਤਾਇਆ। ਹੁਣ ਉਹਨਾਂ ਦੇ ਜ਼ਿੰਮੇਵਾਰੀ ਵੀ ਉਹਨਾਂ ਤੇ ਵੱਡੀ ਬਣ ਗਈ ਹੈ ਲੋਕਾਂ ਨੂੰ ਸਾਂਭਣ ਦੀ, ਇਲਾਕੇ ਨੂੰ ਸਾਂਭਣ ਦੀ। ਦੇਖਣਾ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਆਉਣ ਵਾਲੇ ਦਿਨਾਂ 'ਚ ਕੰਮ ਕਰਦੇ ਆ, ਪਰ ਉਹ ਦਾਅਵੇ ਬਹੁਤ ਵੱਡੇ ਕਰ ਰਹੇ ਆ ਕਿ ਅਸੀਂ ਇਲਾਕੇ ਦੀ ਨੁਹਾਰ ਬਦਲ ਕੇ ਰੱਖ ਦਿਆਂਗੇ।